ਐਦਾਂ ਸਿੱਧਾ ਸਮਾਨ ਚੱਕ ਕੇ ਲਿਆ ਕੇ ਦੇਣਾ ਬੜਾ ਸੌਖਾ ਹੈ, ਪਰ ਅਸੈਸਮੈਂਟ ਕਰਨੀ ਗਰਾਊਂਡ ਤੇ ਕਿ ਕਿਹੜੀ ਚੀਜ਼ ਦੀ ਲੋੜ ਹੈ ਤੇ ਕੀ ਪਹੁੰਚਣਾ ਚਾਹੀਦਾ, ਉਹ ਬਹੁਤ ਜ਼ਰੂਰੀ ਹੈ। ਅੱਜ ਵੀ ਜਿਹੜਾ ਮਾੜਾ ਮੋਟਾ ਸੇਵਾ ਦੇ ਵਿੱਚ ਜੇ ਕੋਈ ਕਮੀ ਰਹਿ ਰਹੀ ਹੈ ਤਾਂ ਉਹ ਕੋਆਰਡੀਨੇਸ਼ਨ ਨਾ ਹੋਣ ਕਰਕੇ ਰਹਿ ਰਹੀ ਹੈ।
ਮਹਾਰਾਜ ਨਾ ਫੜੇ ਵਾ ਤੂੰ ਉਤਰੇ ਗੇੜਾ ਮਾਰ।
ਬਸ ਇਹੀ ਚਾਹੀਦਾ, ਆਸ਼ੀਰਵਾਦ ਚਾਹੀਦਾ, ਬਾਕੀ ਮਾਲਕ ਦੀ ਕਿਰਪਾ ਬੜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨੇ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹਨਾਂ ਡਾਕਟਰਾਂ ਦਾ ਬੜਾ ਧੰਨਵਾਦ ਹੈ ਜੀ ਜਿਹੜੇ ਆਪਣੀ ਸੇਵਾ ਨਿਭਾ ਰਹੇ ਨੇ।
ਬਹੁਤ ਬਹੁਤ ਡਾਕਟਰ ਸਾਹਿਬ ਧੰਨਵਾਦ ਤੁਹਾਡਾ ਜੀ।
ਪਰਮਾਤਮਾ ਦੀ ਕਿਰਪਾ ਹੈ, ਭਾਜੀ ਦੀ ਕਿਰਪਾ ਹੈ।
ਇਹ ਜਿਹੜੀ ਸੇਵਾ ਨਾ, ਇਹ ਦਰਗਾਹ ਦੇ ਵਿੱਚ ਵੀ ਆਪਣੇ ਕੰਮ ਆਉਣੀ ਹੈ।
ਹੁਣ ਇੱਕ ਮਾਤਾ ਸਾਡੇ ਕੋਲ ਲੰਘੀ, ਕਹਿੰਦੀ ਤੁਸੀਂ ਬੜਾ ਢਿੱਡੋਂ ਦਵਾਵਾਂ ਲਿੱਤੀਆਂ, ਕਹਿੰਦੀ ਬੜਾ ਪੁੰਨ ਖੱਟਿਆ, ਮੈਂ ਕਿੱਥੇ ਜਾਣਾ ਸੀ ਦਵਾਈਆਂ ਲੈਣ। ਤਾਂ ਇਹ ਸਾਰੀਆਂ ਦਵਾਈਆਂ ਰਲ ਮਿਲ ਕੇ ਜੀ ਸਾਡਾ
ਬਾਈ ਕਈ ਕਈ ਲੋਕ ਆ ਨਾ, ਉਹ ਦਵਾਈ ਦੀ ਖਾਤਰ ਜਾਇਆ ਹੀ ਨਹੀਂ ਜਾਂਦਾ ਉਹਨਾਂ ਤੋਂ।
ਨਹੀਂ ਜਾਣਾ,
ਕਈ ਵਾਰਾਂ ਉਹਨਾਂ ਦੇ ਜਿਵੇਂ ਕੋਈ ਜ਼ਖਮ ਆ ਜਾਂ ਕੋਈ ਪ੍ਰੋਬਲਮ ਆ, ਉਹ ਘਰੇ ਹੀ ਆਪਦਾ ਮਾੜਾ ਮੋੜ ਪ੍ਰਬੰਧ ਕਰਕੇ ਬਸ ਉਹਨੂੰ ਠੀਕ ਕਰ ਲੈਂਦੇ, ਠੀਕ ਕਿੱਥੇ ਹੁੰਦੇ ਆ।
ਵੱਧ ਜਾਂਦੀ ਆ। ਲੈ ਇਹ ਸਾਨੂੰ ਵੀ ਮਹਿਸੂਸ ਹੋਇਆ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਾਬਾ ਜੀ ਕਿ ਪੰਜਾਬ ਦੇ ਨਾ ਪਿੰਡਾਂ 'ਚ ਸਰਪੰਚਾਂ ਨਾਲ ਕੰਟੈਕਟ ਕਰਕੇ ਨਾ ਇੱਕ ਇੱਕ ਐਂਬੂਲੈਂਸ ਤਾਂ ਹਰ ਪਿੰਡ 'ਚ ਹੋਵੇ ਹੀ ਹੋਵੇ, ਕਿ ਕੋਈ ਮਰੀਜ਼ ਹੋਵੇ ਉਹ ਪਿੰਡ 'ਚ ਪਵੇ, ਉਹ ਸਿੱਧਾ ਹਸਪੀਟਲ ਪਹੁੰਚੇ ਔਰ ਉਹਦਾ ਇਲਾਜ ਮਹਾਰਾਜ ਦੀ ਕਿਰਪਾ ਨਾਲ, ਚਲੋ ਡਰ ਕੇ ਰੱਬ ਤੋਂ, ਉਹ ਸਾਰਾ ਇੱਕ Zaria ਕਰੇ।
ਹਾਂਜੀ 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 ਹਾਂਜੀ। ਤੁਸੀਂ ਇਹ ਆਪਣੀ ਆਹ ਕਿਰਪਾ ਹੋ ਜੇ ਨਾ, ਠੀਕ ਹੋ ਜੇ ਪ੍ਰੋਬਲਮ, ਤੇ ਆਪਾਂ ਜਿਹੜਾ ਇਹ ਪੱਟੀ ਹਲਕਾ ਨਾ ਖਾਸ ਕਰਕੇ, ਕਿਉਂਕਿ ਸਾਡਾ ਸਾਰਿਆਂ ਜ਼ਿਲ੍ਹਿਆਂ 'ਚ ਆਉਣ ਜਾਣੇ, ਤੁਹਾਡੇ ਲੁਧਿਆਣੇ ਵੀ ਬਹੁਤ, ਅਸੀਂ ਉਹ ਪਰਾਂ ਗਦੜੀ ਵਾਲਾ ਸਾਰੇ ਪਿੰਡਾਂ 'ਚ ਜਾਂਦੇ ਆ, ਆਪਣੇ ਉਹ ਗੁਰਮਤਿ ਗਿਆਨ ਕਾਲਜ ਵਾਲੇ ਸਾਰੇ ਜਾਈਦਾ।
ਉਹ ਅਸੀਂ ਟੱਚ 'ਚ ਰਵਾਂਗੇ। ਜੀ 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 ਨਹੀਂ ਨਹੀਂ ਆਪਾਂ ਬਾਬਾ ਜੀ ਪੂਰਾ ਰਵਾਂ। ਹਾਂਜੀ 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 ਹਾਂਜੀ
ਤੇ ਤੁਹਾਨੂੰ ਇੱਧਰਲੇ ਇਲਾਕੇ ਦੀ ਮੈਂ ਫਿਰੋਜ਼ਪੁਰ ਡਿਸਟ੍ਰਿਕਟ ਹੋ ਗਿਆ ਤੇ ਇੱਧਰਲਾ ਪੱਟੀ ਦਾ ਪੱਟੀ ਜ਼ਿਲ੍ਹਾ ਆ, ਪੱਟੀ ਤਹਿਸੀਲ, ਇੱਧਰ ਦੇ ਜਿੰਨੇ ਵੀ ਪਿੰਡ ਆ, ਮੈਂ ਸਾਰੇ ਤੁਹਾਡੀ ਟੀਮ ਦੇ ਨਾਲ ਬੰਦਿਆਂ ਨੂੰ ਮੈਂ ਸੰਪਰਕ ਬੰਦੇ ਮਿਲਾ ਲੂੰਗਾ ਸਾਰਿਆਂ ਨਾਲ।
ਹਾਂਜੀ ਹਾਂਜੀ ਜੀ ਬਾਬਾ। ਨਹੀਂ ਸੰਪਰਕ 'ਚ ਰਵਾਂਗਾ ਬਾਬਾ ਜੀ। ਤੁਹਾਡੀ ਉਹ ਇੱਥੇ ਇੰਨੀ ਬਣੀ ਬਣਾਈ ਆ, ਹਰ ਬੰਦਾ ਬਾਬਾ ਜੀ ਨੂੰ ਜਾਣਦਾ, ਇੱਜ਼ਤ ਕਰਦਾ।
ਨਹੀਂ ਸਾਰਿਆਂ ਨਾਲ ਆਪਣੀ ਫਿਰੋਜ਼ਪੁਰ ਸ਼ਹਿਰ 'ਚ ਵੀ ਬਹੁਤ ਪ੍ਰੋਬਲਮ ਹੈ, ਜਿੰਨੇ ਵੀ ਆਪਣੇ ਸ਼ਹਿਰ ਆ ਨਾ, ਸਾਰਿਆਂ 'ਚ ਆਪਣਾ ਪਿਆਰ ਆ।
ਨਹੀਂ ਆਪਾਂ ਰਲ ਮਿਲ ਕੇ ਬਾਬਾ ਜੀ ਕਰੀਏ, ਹਿੰਮਤ ਮਾਰੀਏ।
ਹਾਂਜੀ, ਇਹ ਸੇਵਾ ਸਭ ਤੋਂ ਵੱਡੀ ਆ।
ਨਹੀਂ
ਇਲਾਜ ਜਿਹੜਾ ਨਾ, ਇਲਾਜ ਪੱਖੋਂ ਲੋਕ ਬਹੁਤ ਦੁਖੀ ਆ।
ਨਹੀਂ ਨਹੀਂ ਬਿਲਕੁਲ ਮਹਿਸੂਸ ਕੀਤਾ ਸੀ ਗਰਾਊਂਡ ਤੇ ਆ ਕੇ, ਔਰ ਕੋਈ ਏਡੀ ਵੱਡੀ ਸਮੱਸਿਆ ਵੀ ਨਹੀਂ ਹੈਗੀ ਆਪਾਂ ਕਹੀਏ ਕਿ ਬਹੁਤ ਵੱਡੀ ਸਮੱਸਿਆ, ਬਸ ਇੱਕ ਮੈਨੇਜਮੈਂਟ ਹੋ ਜਾਵੇ, ਮੈਨੇਜਮੈਂਟ ਹੋ ਜਾਵੇ ਤਰੀਕੇ
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵੱਡੀ। ਹਾਂਜੀ,
ਸਹੀ ਮੈਨੇਜਮੈਂਟ ਦੀ
ਨਾਲ ਤਾਂ ਬੜੇ ਲੋਕਾਂ ਦਾ
ਬਸ
ਜ਼ਰੂਰਤ ਜ਼ਿਆਦਾ ਹੈ।
ਭਲਾ ਹੋ ਸਕਦਾ।
ਪਰਿਵਾਰ ਬਣ ਜੇ ਤੇ ਆਪੇ ਕਿਰਪਾ ਹੋ ਜਾਣੀ ਆ।
ਅਸਲ 'ਚ ਨਾ ਮੈਂ ਸੰਗਤ ਅੱਗੇ ਵੀ ਬੇਨਤੀ ਕਰਨਾ ਚਾਹੁੰਦਾ, ਅਸਲ 'ਚ ਨਾ ਗਰਾਊਂਡ ਤੇ ਅਸੈਸਮੈਂਟ ਕਰਨੀ ਬੜੀ ਜਿਹੜੀ ਜ਼ਰੂਰੀ ਹੁੰਦੀ ਹੈ। ਐਦਾਂ ਸਿੱਧਾ ਸਮਾਨ ਚੱਕ ਕੇ ਲਿਆ ਕੇ ਦੇਣਾ ਬੜਾ ਸੌਖਾ ਹੈ, ਪਰ ਅਸੈਸਮੈਂਟ ਕਰਨੀ ਗਰਾਊਂਡ ਤੇ ਕਿ ਕਿਹੜੀ ਚੀਜ਼ ਦੀ ਲੋੜ ਹੈ ਤੇ ਕੀ ਪਹੁੰਚਣਾ ਚਾਹੀਦਾ, ਉਹ ਬਹੁਤ ਜ਼ਰੂਰੀ ਹੈ। ਮੈਂ ਸੰਗਤ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਬਿਨਾਂ ਅਸੈਸਮੈਂਟ ਕੀਤੇ, ਕਿਉਂਕਿ ਇਹ ਸੇਵਾ ਇੱਕ ਦੋ ਦਿਨਾਂ ਦੀ ਨਹੀਂ ਹੈਗੀ। ਅੱਜ ਲੋਕ ਜਜ਼ਬਾਤੀ ਨੇ, ਬੜਾ ਗਰਮ ਗਰਮ ਹੋ ਕੇ ਸੇਵਾ ਕਰਨ ਦੀ ਸੋਚ ਰਹੇ ਨੇ, ਇਹ ਛੇ ਮਹੀਨੇ ਸਾਲ ਸੇਵਾ ਚੱਲਣੀ ਹੈ। ਤਾਂ ਛੇ ਮਹੀਨੇ ਸਾਲ ਇਹ ਸੇਵਾ ਜਦੋਂ ਚੱਲਣੀ ਹੈ ਤਾਂ ਬਿਨਾਂ ਮੈਨੇਜਮੈਂਟ ਤੋਂ ਨਹੀਂ ਚੱਲ ਸਕਦੀ। ਅੱਜ ਵੀ ਜਿਹੜਾ ਮਾੜਾ ਮੋਟਾ ਸੇਵਾ ਦੇ ਵਿੱਚ ਜੇ ਕੋਈ ਕਮੀ ਰਹਿ ਰਹੀ ਹੈ ਤਾਂ ਉਹ ਕੋਆਰਡੀਨੇਸ਼ਨ ਨਾ ਹੋਣ ਕਰਕੇ ਰਹਿ ਰਹੀ ਹੈ। ਕੋਆਰਡੀਨੇਸ਼ਨ ਨਹੀਂ ਹੈ ਲੋਕਾਂ 'ਚ। ਅਸੈਸਮੈਂਟ ਕਰੋ ਚੰਗੇ ਤਰੀਕੇ ਨਾਲ, ਗਰਾਊਂਡ ਲੈਵਲ ਤੇ ਦੇਖੋ ਕੀ ਲੋੜ ਹੈ, ਕੀ ਨਹੀਂ, ਕੀ ਪਹੁੰਚਾਉਣਾ, ਕਿੱਦਾਂ ਪਹੁੰਚਾਉਣਾ, ਇਹ ਸਾਰਾ ਕੁਝ ਦੇਖ ਕੇ ਸੇਵਾ ਕਰੋ। ਤਾਂ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ, ਤੁਹਾਡਾ ਤੁਸੀਂ ਇੰਨਾ ਸਾਡਾ ਸਾਥ ਦਿੱਤਾ, ਇੰਨਾ ਹੀ ਧੰਨ ਬੜਾ ਧੰਨਵਾਦ ਬਾਪੂ ਜੀ ਤੁਹਾਡਾ ਵੀ ਬੜਾ ਧੰਨਵਾਦ ਜੀ, ਬੜਾ ਧੰਨਵਾਦ।
ਹੋਰ ਕੋਈ ਸੇਵਾ ਤੁਹਾਡੇ ਨਾਲ ਹਾਜ਼ਰ ਆ, ਜਦੋਂ ਕਾਲ ਕਰੋ ਅਸੀਂ ਤੁਹਾਡੇ ਨਾਲ ਆ।
ਰਲ ਮਿਲ ਕੇ ਹੀ ਚਲੋ ਕਰੀ ਚੱਲੀਏ ਤੇ ਲੋਕਾਂ ਦਾ ਧੰਨਵਾਦ। ਭੈਣੇ ਤੁਹਾਡਾ ਵੀ ਸਾਰਿਆਂ ਦਾ, ਮਹਾਰਾਜ ਕਿਰਪਾ ਕਰੇ ਦੁਬਾਰਾ ਤੁਹਾਡੇ ਫਿਰ ਦਰਸ਼ਨ ਕਰਾਂਗੇ ਜੀ। ਤੇ ਕੋਈ ਲੋੜ ਹੋਵੇ ਤੁਸੀਂ ਮਰੀਜ਼ ਦਾ ਭੈਣੇ ਦੱਸ ਦਿਓ, ਠੀਕ ਹੈ ਜੀ, ਉਹਨੂੰ ਮੁੰਡਾ ਮਿਲ ਚੱਲ।
ਸਾਰਾ ਤਾਂ ਸਿਰ ਤੋਂ ਬਾਅਦ ਤੇ ਕਰ ਤੂੰ ਕਹਿੰਦਾ ਦਵਾਈ ਦੇ ਤੇ ਤੂੰ ਗੋਲੀਆਂ ਬਣਾ ਕੇ ਮੇਰੇ ਨੂੰ ਮਰੀਜ਼ ਤਗੜਾ ਕਿਹੜਾ ਲੱਭਣਾ।
ਗੰਜੀ ਹੋਈ।
ਹੋਰ ਮਾਤਾ ਜੀ, ਮਿਲ ਗਈ ਦਵਾਈ?
ਇਹੋ ਹੀ ਆ ਫਾਰਸ ਖਾ ਕੇ ਤਾਂ ਤੂੰ ਸਹੀ
ਹੁਣੇ ਖਾ ਲਿਓ।
ਇਹ ਅਨਮੋਲ ਬਾਈ, ਮਾਤਾ ਨੂੰ ਆਪਾਂ ਇੱਕ ਨਾ ਕੁੜੀ ਬਣਾਉਣਾ।
ਰਹਿ।
ਅੱਛਾ,
ਇਹ ਸੇਵਾ ਇਹਦੀ ਕਰੀਏ।
ਦਵਾਈ ਤਾਂ ਦਿੱਤੀ ਬੜੀ।
ਵਾਹ ਵਾਹ।
ਨਹੀਂ,
ਇਹਦੀ ਇੱਕ ਨਾ ਨਿਗਾਹ ਚਲ ਗਈ ਸੀ, ਵਾਹਿਗੁਰੂ ਨੇ ਫੇਰ ਕਿਰਪਾ ਕੀਤੀ, ਇਹਦੀ ਨਿਗਾਹ ਆ ਗਈ ਆ।
ਮਾਤਾ, ਹੁਣ ਤੁਹਾਨੂੰ ਦਵਾਈ ਮਿਲ ਗਈ, ਹੁਣ ਸਾਨੂੰ ਕੀ ਦੇਣਾ ਇਹਦੇ ਬਦਲੇ?
ਆ ਚਾਹ ਬਣੀ ਪਈ ਜੇ।
ਆਸ਼ੀਰਵਾਦ ਬਸ ਇਹੀ,
ਮਹਾਰਾਜ ਨਾ ਪੜੇ ਵਾ, ਤੂੰ ਉਤਰ ਗੇੜਾ ਮਾਰਦਾ ਰਹੇ।
ਬਸ ਇਹੀ ਚਾਹੀਦਾ, ਆਸ਼ੀਰਵਾਦ ਚਾਹੀਦਾ, ਬਾਕੀ ਮਾਲਕ ਦੀ ਕਿਰਪਾ ਬੜੀ।
ਦਿਲ ਸਾਫ ਚਾਹੀਦਾ।
ਦਿਲ ਸਾਫ਼ ਚਾਹੀਦਾ।
ਜੇ ਤੇਰੇ ਚ ਗੰਢ ਰੱਖੀ ਉਹ ਕੋਈ ਨਹੀਂ।
ਮਹਾਰਾਜ ਸਾਡੇ ਨਕੰਮਿਆਂ ਦੇ ਮਨ 'ਚ ਗੰਢ ਵੀ ਨਾ ਆਣ ਦੇਵੇ, ਵੀ ਅਰਦਾਸ ਕਰਿਓ।
ਬਸ ਨਹੀਂ, ਉਹ ਗੱਲ ਕਰਦੇ ਆ, ਤੁਹਾਡੀ ਗੱਲ ਕਰਦੇ ਵੀ ਕਿੱਥੋਂ ਇਹ ਤੇ ਦਵਾਈ ਦੇਣੀ ਤੁਸੀਂ?
ਇਹ ਵੀ ਪਤਾ ਨਹੀਂ ਕਿੱਥੋਂ ਆ ਜਾਂਦੀ ਹੈ। ਹਾਂ, ਦਵਾਈ ਲੁਧਿਆਣਿਓਂ।
ਹਾਂ, ਉਹ ਤਾਂ ਗੱਲ ਕਰਦੀ ਆ।
ਤੁਸੀਂ ਵਾਰ ਅਰਦਾਸ ਕਰਿਓ। ਮੇਰੇ ਬੜੇ ਭਰਾ ਨੇ।
ਅਰਦਾਸ ਮੈਂ ਤਾਂ ਆਪ ਉਧਰੋਂ ਹੀ, ਮੈਂ ਅਰਦਾਸ ਕੀ ਕਰਨੀ।
ਅੱਛਾ ਅੱਛਾ ਅੱਛਾ, ਨਹੀਂ ਨਹੀਂ, ਬਾਬਾ ਜੀ ਨੇ ਤੁਹਾਡੀ ਸੁਣਨੀ ਹੈ, ਤੁਸੀਂ ਵਧੀਆ ਮਹਾਰਾਜ ਅੱਗੇ ਅਰਦਾਸ ਕਰਿਓ।
ਆ ਸੁਣੂਗਾ ਮਹਾਰਾਜ।
ਧੰਨਵਾਦ ਮਾਤਾ ਜੀ, ਮਿਲਦੇ ਆ ਫਿਰ, ਧੰਨਵਾਦ।
ਰਾਤ ਨੂੰ ਬੁੜੀਆਂ ਕੀੜੇ ਪੈਣੇ ਉਹਨਾਂ ਨੂੰ, ਜੁੱਡੇ ਪੜਦੀਆਂ, ਮੈਂ ਸੁੱਤੀ ਪਈ ਜੇ ਸੌਣ ਇਹੋ ਜਿਹਾ ਕੁੱਤਾ
ਓਏ ਹੋਏ, ਨਹੀਂ ਮਾਰ ਹੋ ਜਾਣਾ ਮਾਤਾ ਜੀ, ਤੁਸੀਂ ਠੀਕ, ਧਿਆਨ ਰੱਖਿਓ।
ਕੋਈ ਨਹੀਂ ਇਹਨੇ।
ਬਾਬਾ ਬੈਠਾ ਬਿਲਕੁਲ, ਇਹ ਸਾਰਿਆਂ ਦਾ ਹੀ ਪਿਓ ਬੈਠਾ।
ਹਾਂ, ਇਹਨੇ
ਠੀਕ ਹੈ ਭੈਣੇ, ਠੀਕ ਹੈ ਜੀ, ਧੰਨਵਾਦ ਧੰਨਵਾਦ। ਆ ਜਾਓ ਡਾਕਟਰ ਸਾਹਿਬ, ਆ ਜਾਓ ਸਰ। ਠੀਕ ਹੈ ਬਾਈ, ਧੰਨਵਾਦ ਜੀ, ਬਹੁਤ ਧੰਨਵਾਦ, ਮਾਲਕ ਕਿਰਪਾ ਕਰੇ, ਬੜੀ ਸੇਵਾ ਨਿਭਾ ਰਹੇ ਹੋ ਤੁਸੀਂ।
ਵੇ ਛੁੱਟੀ ਵਾਲਾ ਤੂੰ।
ਠੀਕ ਹੈ, ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬਾਬਾ ਜੀ, ਧੰਨਵਾਦ ਜੀ। ਤੁਹਾਨੂੰ ਜਾਣ ਦਾ ਦਿਲ ਤਾਂ ਨਹੀਂ ਕਰ ਰਿਹਾ, ਪਰ ਤੁਸੀਂ ਬੰਦੇ ਬੜੇ ਵਧੀਆ ਹੋ,
ਨਹੀਂ ਨਹੀਂ, ਮੈਂ ਤੁਹਾਡੇ ਮੈਂ ਨਾ ਤੁਹਾਡੀਆਂ ਵੀਡੀਓ ਅਕਸਰ ਹੀ ਵੇਂਹਦਾ ਰਹਿੰਦਾ ਵਾਂ।
ਤੁਹਾਨੂੰ ਮਿਲ ਕੇ ਆਨੰਦ ਆ ਗਿਆ।
ਮੈਂ ਜਦੋਂ ਵੀ ਤੁਹਾਡੇ ਕੋਈ ਸੈਲੀਬ੍ਰੇਸ਼ਨ ਆਉਂਦੇ ਆ ਨਾ, ਕੋਈ ਵੀ ਵੱਡੇ ਵੱਡੇ ਤੁਸੀਂ ਉੱਥੇ ਕਰਦੇ ਜੇ, ਮੈਂ ਤੁਹਾਨੂੰ Facebook ਤੇ Instagram ਤੇ ਫੋਲੋ ਆ, ਤੇ ਮੈਂ ਰੂਹ ਕਰਦੀ ਸੀ ਵੀ ਵੀਰ ਨੂੰ ਮਿਲਾਂ, ਪਰ ਵਾਹਿਗੁਰੂ ਨੇ ਆਹ ਸਬੱਬ ਬਣਾ ਕੇ ਤੁਹਾਨੂੰ ਇੱਥੇ ਭੇਜਤਾ ਤੇ ਤੁਸੀਂ ਸਾਡੇ ਵੀਰ ਜੇ, ਬਹੁਤ ਵਧੀਆ ਤੁਹਾਡਾ ਉਪਰਾਲਾ।
ਹਾਂਜੀ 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 ਜੀ ਜੀ। ਨਹੀਂ ਨਹੀਂ ਨਹੀਂ, ਤੁਹਾਡੇ ਬੱਚੇ ਆ, ਤੁਹਾਡੇ ਛੋਟੇ ਭਰਾ ਵਾਂ, ਲੱਗੇ ਰਵਾਂਗੇ, ਲੱਗੇ ਰਵਾਂਗੇ। ਤੇ ਸਾਨੂੰ ਹਿੰਮਤ ਮਾਰਿਓ, ਫੋਨ ਮਾਰਿਓ।
ਮੈਂ ਤੁਹਾਡੇ ਨਾਲ ਆ, ਆਪਾਂ ਨਾਲ ਆ,
ਮੇਰਾ ਸਵੇਰਾ ਹੁੰਦਾ ਹੈ, ਰੋ ਰਾਤ ਆ ਕੇ ਲੰਗਰ ਕਰਦੇ ਆ, ਤੁਹਾਡਾ ਗੁਰਦੁਆਰਾ ਹੈ।
ਵਾਹਿਗੁਰੂ ਦਾ ਇਕੱਠਾ।
ਇਹ ਤੁਹਾਡਾ ਘਰ ਆ ਜੀ।
ਠੀਕ ਹੈ, ਧੰਨਵਾਦ ਬਾਬਾ ਜੀ, ਧੰਨਵਾਦ।
ਅਸੀਂ ਵੀ ਤੁਹਾਡੇ ਵਾਂਗੂ ਸੇਵਾ ਜੀ ਆ।
ਨਹੀਂ ਨਹੀਂ, ਤੁਹਾਡੇ ਨਾਲ ਹੀ ਆ ਜੀ, ਤੁਹਾਡੇ ਪਿੱਛੇ ਪਿੱਛੇ ਹੀ ਆ, ਤੁਹਾਡੇ ਨਾਲ ਹੀ ਆ ਜੀ।
ਹਾਂ, ਜਿੰਨੀ ਜੋਗੇ ਹੈਗੇ ਵਾਹਿਗੁਰੂ ਨੇ ਫੁਰਸਤ ਦਿੱਤੀ ਆ।
ਰਲ ਮਿਲ ਕੇ ਜਿੰਨਾ ਹੋ ਸਕਿਆ ਵੱਧ ਚੜ ਕੇ ਪੰਜਾਬ ਲਈ ਜ਼ਰੂਰ ਕਰਾਂਗੇ। ਠੀਕ ਹੈ ਬਾਬਾ ਜੀ, ਧੰਨਵਾਦ।
ਸਤਿ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਧੰਨਵਾਦ ਸੰਗਤ ਜੀ।